ਸਰਸਾ ਦੇ ਕਿਨਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ। ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਬਿਰਧ ਮਾਤਾ ਗੁਜਰ ਕੌਰਾਂ ਗੰਗੂ ਰਸੋਈਏ ਦੇ ਪਿੰਡ 8 ਪੋਹ ਨੂੰ ਪਹੁੰਚੇ ਐ। 9 ਪੋਹ ਨੂੰ ਮੋਰਿੰਡੇ ਹੱਥਕੜੀਆਂ ਲਾ ਕੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ। 10 ਪੋਹ ਨੂੰ ਸਰਹੰਦ ਲੈ ਕੇ ਗਏ ਐ। 11 ਪੋਹ ਨੂੰ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਕੀਤਾ। ਨੱਕ ਦੀਆਂ ਟੋਡੀਆਂ ਲਾਲ, ਬੁੱਲ੍ਹ ਨੀਲੇ, ਤੂਤ ਦੀ ਛਟੀ ਨਾਲ ਮਾਸ ਉਧੇੜੇ ਗਏ ਆ। ਉਂਗਲਾਂ ਦੇ ਵਿੱਚ ਪਲੀਤੇ ਲਾ ਕੇ ਅੱਗ ਬਾਲੀ ਹੈ ਤੇ ਚਮੜੀ ਸਾੜੀ ਗਈ ਹੈ। 12 ਪੋਹ ਨੂੰ ਆਖਰੀ ਪੇਸ਼ੀ ਹੋਈ ਹੈ ਤੇ 13 ਪੋਹ ਨੂੰ ਸ਼ਹੀਦ ਕਰਨ ਦਾ ਦਿਨ ਆਇਆਗਾ। ਉਧਰ ਦੋ ਜਲਾਦ ਸਾਸਲ ਬੇਗ ਤੇ ਬਾਂਸਲ ਬੇਗ ਸਾਹਿਬਜ਼ਾਦਿਆਂ ਦੇ ਕੋਲ ਆਏ ਐ ਤੇ ਸਾਹਿਬਜ਼ਾਦਿਆਂ ਨੂੰ ਡਰਾਉਂਦੇ ਧਮਕਾਉਂਦੇ ਕਹਿਣ ਲੱਗੇ ਐ ਕਿ ਸਾਡੇ ਪੜਦਾਦੇ ਨੂਰਦੀਨ ਅਤੇ ਸਾਡੇ ਦਾਦੇ ਜਲਾਲੂਦੀਨ ਨੇ ਤੁਹਾਡੇ ਦਾਦੇ ਪੜਦਾਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਸੀਂ ਖਾਨਦਾਨੀ ਜਲਾਦ ਆਂ। ਜਿਵੇਂ ਜਲਾਦ ਛੋਟੇ ਸਾਹਿਬਜ਼ਾਦਿਆਂ ਨੂੰ ਕਹਿ ਰਹੇ ਆ, ਉਹਨਾਂ ਲਾਈਨਾਂ ਨੂੰ ਮੱਖਣ ਸਿੰਘ ਸਿੱਧੂ ਸੇਲਬਰਾਹ ਦਾ ਢਾਡੀ ਜੱਥਾ, ਜਸਵੰਤ ਸਿੰਘ ਭਾਰੀ, ਰੂਪ ਸਿੰਘ ਸਿੱਧੂ, ਸਾਰੰਗੀ ਮਾਸਟਰ ਛਿੰਦਾ ਭੁੱਟੀਵਾਲ ਇਉਂ ਬਿਆਨ ਕਰਦੇ ਆ।
ਤੁਹਾਡੇ ਦਾਦੇ ਦੇ ਦਾਦੇ ਨੂੰ ਅਸੀਂ ਮਾਰਿਆ।
ਸਾਡੇ ਦਾਦੇ ਨੇ ਤਵੀ ਦੇ ਉੱਤੇ ਚਾੜ੍ਹਿਆ।
ਤੁਹਾਡੇ ਦਾਦੇ ਦੇ ਦਾਦੇ ਨੂੰ ਅਸੀਂ ਮਾਰਿਆ।
ਸਾਡੇ ਦਾਦੇ ਨੇ ਤਵੀ ਦੇ ਉੱਤੇ ਚਾੜ੍ਹਿਆ।
ਫੇਰ ਫੜ ਕੇ ਨਦੀ ਦੇ ਵਿੱਚ ਵਾੜਿਆ।
ਫੇਰ ਫੜ ਕੇ ਨਦੀ ਦੇ ਵਿੱਚ ਵਾੜਿਆ।
ਛਾਲੇ ਛਾਲੇ ਕੀਤਾ ਚਿਹਰਾ
ਸੀ ਫੌਲਾਦ ਬੱਚਿਓ, ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ, ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ।
ਮਤੀ ਦਾਸ ਸਤੀ ਦਾਸ ਗੱਡੀ ਝਾੜ ਤੇ।
ਤੱਤੀ ਤੇਗ ਚ ਦਿਆਲੇ ਕਈ ਉਬਾਲ ਤੇ, ਹਾਂ, ਤੱਤੀ ਤੇਗ ਚ, ਤੱਤੀ ਤੇਗ ਚ ਦਿਆਲੇ ਕਈ ਉਬਾਲ ਤੇ।
ਮਤੀ ਦਾਸ ਸਤੀ ਦਾਸ ਗੱਡੀ ਝਾੜ ਤੇ।
ਤੱਤੀ ਤੇਗ ਚ ਦਿਆਲੇ ਕਈ ਉਬਾਲ ਤੇ।
ਚੀਰ ਆਰੇ ਨਾ ਵਿਚਾਲਿਓਂ ਹੀ ਪਾੜ ਤੇ।
ਚੀਰ ਆਰੇ ਨਾ ਵਿਚਾਲਿਓਂ ਹੀ ਪਾੜ ਤੇ।
ਇਸ ਦੁਨੀਆ ਤੋਂ ਤੋਰੇ
ਬੇਹਿਸਾਬ ਬੱਚਿਓ, ਮੁੱਢ ਤੋਂ ਜਲਾਦ ਬੱਚਿਓ, ਮੁੱਢ ਤੋਂ ਜਲਾਦ
ਅਸੀਂ ਖਾਨਦਾਨੀ ਅਸੀਂ ਖਾਨਦਾਨੀ ਵਾਰੀ ਤੁਹਾਡੇ ਹੀ ਦਾਦੇ ਦੀ ਜਦੋਂ ਆਈ ਸੀ।
ਸਾਡੇ ਦਾਦੇ ਨੇ ਹੀ ਤੇਗ ਜੋ ਚਲਾਈ ਸੀ।
ਵਾਰੀ ਤੁਹਾਡੇ ਹੀ ਦਾਦੇ ਦੀ ਜਦੋਂ ਆਈ ਸੀ।
ਸਾਡੇ ਦਾਦੇ ਨੇ ਹੀ ਤੇਗ ਜੋ ਚਲਾਈ ਸੀ।
ਧੌਣ ਝੱਟ ਪੱਟ ਧੜ ਤੋਂ ਉਡਾਈ ਸੀ, ਝੱਟ ਪੱਟ ਧੜ ਤੋਂ ਉਡਾਈ ਸੀ।
ਧੌਣ ਝੱਟ ਪੱਟ ਧੜ ਤੋਂ ਉਡਾਈ ਸੀ।
ਚੌਂਕ ਚਾਂਦਨੀ ਚ ਵੇਖ ਲਓ
ਆਜ਼ਾਦ ਬੱਚਿਓ, ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ, ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ।
ਸਾਨੂੰ ਤਰਸ ਤੁਹਾਡੇ ਤੇ ਬੜਾ ਆਉਂਦਾ ਹੈ।
ਨਾ ਹੀ ਮਾਰੀਏ, ਇਹ ਦਿਲ ਸਾਡਾ ਚਾਹੁੰਦਾ ਹੈ।
ਸਾਨੂੰ ਤਰਸ ਤੁਹਾਡੇ ਤੇ ਬੜਾ ਆਉਂਦਾ ਹੈ।
ਨਾ ਹੀ ਮਾਰੀਏ, ਇਹ ਦਿਲ ਸਾਡਾ ਚਾਹੁੰਦਾ ਹੈ।
ਸਿੱਧੂ ਮੱਖਣ ਵੀ ਸੱਚੀਆਂ ਸੁਣਾਉਂਦਾ ਹੈ।
ਸਿੱਧੂ ਮੱਖਣ ਵੀ ਸੱਚੀਆਂ ਸੁਣਾਉਂਦਾ ਹੈ।
ਰੂਪ ਭਾਰੀ ਸਿੰਦਾ ਮੰਗਦੇ ਜਵਾਬ ਬੱਚਿਓ,
ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ, ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ, ਅਸੀਂ ਖਾਨਦਾਨੀ ਮੁੱਢ ਤੋਂ ਜਲਾਦ ਬੱਚਿਓ।